ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਅਕਾਲੀ ਦਲ ਬਾਬਾ ਬਚਿੱਤਰ ਸਿੰਘ ਬਣਾਏਗਾ ਇੱਕ ਪੰਥ, ਇੱਕ ਵਿਚਾਰਧਾਰਾ, ਇੱਕ ਗੁਰਦੁਆਰੇ ਦੀ ਨੀਤੀ, ਪ੍ਰਬੰਧ ਕਰੇਗਾ ਸਰਬੱਤ ਖਾਲਸਾ। ਇਨ ਗਰੀਬ ਸਿੱਖਨ ਕੋ ਦੂੰ ਪਾਤਸ਼ਾਹੀ ਵਾਲੇ ਸ਼ਬਦ ਤੇ ਸਰਬੱਤ ਖਾਲਸਾ ਨੂੰ ਬਰਾਬਰਤਾ ਦੇਣ ਲਈ ਸਿੱਖ ਰਾਜਪੂਤ, ਜੱਟ ਸਿੱਖ, ਕੰਬੋਜ ਸਿੱਖ, ਰਵਿਦਾਸੀਏ ਸਿੱਖ, ਨਾਈ ਸਿੱਖ, ਛੀਂਬੇ ਸਿੱਖ, ਰੰਗਰੇਟੇ ਸਿੱਖ, ਮਜ਼੍ਹਬੀ ਸਿੱਖ, ਭਾਪੇ ਖੱਤਰੀ ਸਿੱਖ, ਜੁਲਾਹੇ ਸਿੱਖ, ਸੁਨਿਆਰੇ ਸਿੱਖ, ਬਾਜ਼ੀਗਰ ਸਿੱਖ, ਤਰਖਾਣ ਸਿੱਖ, ਲੁਹਾਰ ਸਿੱਖ, ਸੈਣੀ ਸਿੱਖ, ਕੂਕੇ ਸਿੱਖ, ਅਖੰਡ ਕੀਰਤਨੀਏ ਸਿੱਖ, ਲੁਹਾਰ ਸਿੱਖ, ਬੰਜਾਰੇ ਸਿੱਖ, ਰਾਏ ਸਿੱਖ, ਸ਼ਿਕਲੀਗਰ ਸਿੱਖ, ਮਹਿਰਾ ਸਿੱਖ ਤੇ ਗੌੜ ਬ੍ਰਾਹਮਣ ਸਿੱਖ, ਇਹ ਸਾਰੇ ਲੋਕ ਮਿਲ ਕੇ ਸਰਬੱਤ ਖਾਲਸਾ ਦਾ ਰੂਪ ਹੋਣਗੇ। ਐਸਜੀਪੀਸੀ ਦੇ 185 ਉਮੀਦਵਾਰਾਂ ਨੂੰ ਬਰਾਬਰਤਾ ਦਿੱਤੀ ਜਾਵੇਗੀ। ਸਾਰਿਆਂ ਨੂੰ ਹਿੱਸੇ ਨਾਲ ਬਰਾਬਰ ਪ੍ਰਤੀਨਿਧਤਾ ਕਰਨ ਦਾ ਮੌਕਾ ਦਿੱਤਾ ਜਾਏਗਾ। ਇਸ ਤਰ੍ਹਾਂ ਅਕਾਲ ਪੁਰਖ ਦੇ ਵਿਖਾਏ ਰਸਤਿਆਂ ਤੇ ਚੱਲ ਕੇ ਦੱਬੇ ਕੁਚਲੇ ਲੋਕਾਂ ਦੀ ਸੇਵਾ ਲਈ ਸ਼੍ਰੋਮਣੀ ਅਕਾਲੀ ਦਲ ਵਚਨਬੱਧ ਹੈ। ਇਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਪੰਜਾਬ, ਪੰਜਾਬੀਅਤ ਤੇ ਸਿੱਖ ਕੌਮ ਲਈ ਕੰਮ ਕਰਦਾ ਸਰਬੱਤ ਖਾਲਸਾ ਜੀ ਨੂੰ ਦਿਖਾਈ ਦੇਗਾ। ਸਰਬੱਤ ਖਾਲਸਾ ਦੇ ਇਸ ਮਹਾਨ ਸਮਾਗਮ ਵਿੱਚ ਮਨੁੱਖਤਾ ਨੂੰ ਸਮਰਪਿਤ ਭਾਰਤ ਦੇਸ਼ ਦੇ ਪ੍ਰਧਾਨ ਮੰਤਰੀ ਮੁੱਖ ਮਹਿਮਾਨ ਵਜੋਂ ਆ ਕੇ ਸਰਬੱਤ ਖਾਲਸਾ ਤੋਂ ਅਸ਼ੀਰਵਾਦ ਲੈਣਗੇ। ਇਸ ਤਰ੍ਹਾਂ ਸਰਬੱਤ ਖਾਲਸਾ ਪੰਥ ਚਾਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।